ਜ਼ਿੰਦਗੀ ਵਿੱਚ ਸਭ ਤੋਂ ਵੱਡਾ ਰੋਗ ਪਤਾ ਹੈ ਕੀ ਹੈ? ਉਹ ਲੋਕ ਨਹੀਂ ਜੋ ਤੁਹਾਨੂੰ ਰੋਕਦੇ ਹਨ, ਉਹ ਹਾਲਾਤ ਨਹੀਂ ਜੋ ਤੁਹਾਨੂੰ ਤੋੜਦੇ ਹਨ। ਜ਼ਿੰਦਗੀ ਦਾ ਸਭ ਤੋਂ ਵੱਡਾ, ਸਭ ਤੋਂ ਜਾਨਲੇਵਾ ਰੋਗ ਉਹ ਆਦਤ ਹੈ, ਉਹ ਪੁਰਾਣੀ ਪਹਿਚਾਣ ਹੈ ਜਿਸ ਨੂੰ ਤੁਸੀਂ ਖੁਦ ਛੱਡਣਾ ਨਹੀਂ ਚਾਹੁੰਦੇ। ਅਸੀਂ ਸਭ ਬਦਲਣਾ ਚਾਹੁੰਦੇ ਹਾਂ, ਅਸੀਂ ਸਭ ਕਾਮਯਾਬ ਹੋਣਾ ਚਾਹੁੰਦੇ ਹਾਂ, ਅਸੀਂ ਸਾਰੇ ਉਹ ਲਕਸ਼ ਪਾਉਣਾ ਚਾਹੁੰਦੇ ਹਾਂ, ਪਰ ਅਸੀਂ ਸਾਰੇ ਉਸ ਬਦਲਾਅ ਤੋਂ ਲੱਗਣ ਵਾਲੇ ਝਟਕੇ ਤੋਂ ਡਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ ਕਹਾਣੀ ਇਸੇ ਸੱਚ ਤੇ ਇੱਕ ਹਥੌੜੇ ਦੀ ਤਰ੍ਹਾਂ ਵਾਰ ਕਰੇਗੀ। ਇਹ ਕਹਾਣੀ ਹੈ ਇੱਕ ਰਾਜੇ ਦੀ ਅਤੇ Lao Tzu ਦੀ, ਜੋ ਤੁਹਾਡੇ ਉਸ ਘਮੰਡ ਨੂੰ ਤੋੜ ਦੇਵੇਗੀ ਜਿਸ ਨੂੰ ਤੁਸੀਂ ਆਪਣੀ ਪਹਿਚਾਣ ਸਮਝ ਕੇ ਜੀ ਰਹੇ ਹੋ। ਇਹ ਕਹਾਣੀ ਹੈ ਇੱਕ ਬਹੁਤ ਵੱਡੇ, ਇੱਕ ਬਹੁਤ ਸ਼ਕਤੀਸ਼ਾਲੀ ਰਾਜੇ ਦੀ ਅਤੇ ਜਿਵੇਂ ਕਿ ਅਕਸਰ ਹੁੰਦਾ ਹੈ, ਰਾਜੇ ਅਕਸਰ ਘਮੰਡੀ ਹੁੰਦੇ ਹਨ ਕਿਉਂਕਿ ਉਹ ਵੱਡੇ ਦੇਸ਼ਾਂ ਜਾਂ ਵੱਡੀ ਪ੍ਰਾਪਰਟੀ ਦੇ ਮਾਲਕ ਹੁੰਦੇ ਹਨ। ਇਹ ਰਾਜਾ ਵੀ ਅਜਿਹਾ ਹੀ ਸੀ। ਉਸ ਨੂੰ ਲੱਗਦਾ ਸੀ ਕਿ ਸੂਰਜ ਉਸ ਦੀ ਮਰਜ਼ੀ ਨਾਲ ਉੱਗਦਾ ਹੈ ਅਤੇ ਹਵਾ ਉਸ ਦੀ ਮਰਜ਼ੀ ਨਾਲ ਚੱਲਦੀ ਹੈ। ਉਹ ਖੁਦ ਨੂੰ ਦੁਨੀਆ ਦਾ ਕੇਂਦਰ ਮੰਨਦਾ ਸੀ। ਇੱਕ ਦਿਨ ਉਸ ਦੀ ਰਾਣੀ ਨੇ ਕਿਹਾ, ਮਹਾਰਾਜਾ, ਰਾਜਧਾਨੀ ਤੋਂ ਲਗਭਗ ਪੰਜਾਹ ਮੀਲ ਦੂਰ ਜੰਗਲ ਵਿੱਚ ਇੱਕ ਸੰਤ ਰਹਿੰਦੇ ਹਨ। ਸੁਣਿਆ ਹੈ ਉਹਨਾਂ ਵਿੱਚ ਅਦਭੁਤ ਸ਼ਕਤੀਆਂ ਹਨ। ਲੋਕ ਕਹਿੰਦੇ ਹਨ ਕਿ ਉਹ ਜਿਸ ਦੇ ਸਿਰ ਉੱਤੇ ਹੱਥ ਰੱਖਦੇ ਹਨ, ਉਸ ਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ। ਅੱਜ ਸਾਡੇ ਮੰਤਰੀ ਅਤੇ ਸੈਨਾਪਤੀ ਵੀ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਨ। ਕਿਉਂ ਨਾ ਅਸੀਂ ਵੀ ਉਹਨਾਂ ਦਾ ਆਸ਼ੀਰਵਾਦ ਲੈਣ ਚੱਲੀਏ? ਰਾਜੇ ਨੂੰ ਇਹ ਵਿਚਾਰ ਪਸੰਦ ਆਇਆ। ਆਸ਼ੀਰਵਾਦ ਤੋਂ ਜ਼ਿਆਦਾ ਉਸ ਨੂੰ ਆਪਣੀ ਤਾਕਤ ਨੂੰ ਅਜੇ ਬਣਾਉਣ ਦਾ ਲਾਲਚ ਸੀ। ਰਾਜੇ ਨੇ ਸਿਰਫ਼ ਬੇਨਤੀ ਹੀ ਨਹੀਂ ਮੰਨੀ, ਸਗੋਂ ਮਹਿਲ ਦੇ ਸਾਰੇ ਜ਼ਰੂਰੀ ਲੋਕ, ਮੰਤਰੀ, ਸੈਨਾਪਤੀ, ਦਰਜਨਾਂ ਰਾਣੀਆਂ ਅਤੇ ਇੱਕ ਵੱਡੀ ਸੈਨਾ ਨੂੰ ਲੈ ਕੇ ਸੰਤ ਨੂੰ ਮਿਲਣ ਤੁਰ ਪਿਆ। ਇਹ ਇੱਕ ਯਾਤਰਾ ਨਹੀਂ ਸੀ, ਇਹ ਸ਼ਕਤੀ ਦਾ ਦਿਖਾਵਾ ਸੀ। ਰਾਜੇ ਨੇ ਹਾਥੀਆਂ ਤੇ ਸੋਨੇ, ਚਾਂਦੀ, ਹੀਰੇ, ਕੀਮਤੀ ਕੱਪੜੇ, ਫਲ ਅਤੇ ਅਣਗਿਣਤ ਉਪਹਾਰ ਲਦਵਾ ਲਏ। ਉਹ ਸੰਤ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਉਹਨਾਂ ਨੂੰ ਮਿਲਣ ਕੌਣ ਆਇਆ ਹੈ। ਘੰਟਿਆਂ ਦੀ ਯਾਤਰਾ ਤੋਂ ਬਾਅਦ ਇਹ ਵਿਸ਼ਾਲ ਜਲੂਸ ਉਸ ਛੋਟੀ ਜਿਹੀ ਝੌਂਪੜੀ ਦੇ ਕੋਲ ਪਹੁੰਚਿਆ। ਚਾਰੇ ਪਾਸੇ ਸ਼ਾਂਤੀ ਸੀ। ਰਾਜਾ ਆਪਣੇ ਹਾਥੀ ਤੋਂ ਉਤਰਿਆ। ਉਸਨੇ ਆਪਣੇ ਇੱਕ ਮੰਤਰੀ ਨੂੰ ਭੇਜਿਆ, ਕਿਹਾ ਕਿ ਜਾਓ, ਸੰਤ ਨੂੰ ਕਹੋ, ਮਹਾਰਾਜ ਧੀਰਜ, ਇਸ ਦੇਸ਼ ਦੇ ਸਵਾਮੀ, ਤੁਹਾਨੂੰ ਮਿਲਣ ਆਏ ਹਨ। ਉਹਨਾਂ ਨੂੰ ਬਾਹਰ ਲੈ ਕੇ ਆਓ। ਮੰਤਰੀ ਗਿਆ। ਝੌਂਪੜੀ ਦੇ ਬਾਹਰ ਕੁਝ ਚੇਲੇ ਬੈਠੇ ਸਨ। ਮੰਤਰੀ ਨੇ ਉਹਨਾਂ ਨੂੰ ਸ਼ਾਹੀ ਅੰਦਾਜ਼ ਵਿੱਚ ਦੱਸਿਆ, ਮਹਾਰਾਜ ਆਏ ਹਨ, ਉਹਨਾਂ ਨਾਲ ਬਹੁਤ ਸਾਰੇ ਉਪਹਾਰ, ਮੰਤਰੀ, ਰਾਣੀਆਂ ਅਤੇ ਸੈਨਾ ਵੀ ਹੈ। ਗੁਰੂ ਜੀ ਨੂੰ ਸੂਚਨਾ ਭੇਜੋ। ਚੇਲਾ ਅੰਦਰ ਗਿਆ ਅਤੇ ਆਪਣੇ ਗੁਰੂ ਉਸ ਸੰਤ ਨੂੰ ਕਿਹਾ, ਗੁਰੂਦੇਵ, ਰਾਜਾ ਜੀ ਆਏ ਹਨ। Lao Tzu ਜੋ ਧਿਆਨ ਵਿੱਚ ਸਨ, ਉਹਨਾਂ ਨੇ ਬਿਨਾਂ ਅੱਖਾਂ ਖੋਲ੍ਹੇ ਕਿਹਾ, ਉਹਨਾਂ ਨੂੰ ਕਹੋ ਕਿ ਉਹ ਸਾਰੇ ਉਪਹਾਰ ਬਾਹਰ ਬੜੇ ਦਰੱਖਤ ਦੇ ਨੀਚੇ ਰੱਖ ਦੇਣ ਤੇ ਉੱਥੇ ਹੀ ਇੰਤਜ਼ਾਰ ਕਰਨ, ਮੈਂ ਉਹਨਾਂ ਨੂੰ ਬੁਲਾਵਾਂਗਾ। ਮੰਤਰੀ ਨੇ ਬਾਹਰ ਆ ਕੇ ਰਾਜੇ ਨੂੰ ਇਹ ਸੰਦੇਸ਼ ਦਿੱਤਾ। ਰਾਜੇ ਨੂੰ ਬਹੁਤ ਅਜੀਬ ਲੱਗਿਆ, ਪਰ ਫਿਰ ਉਸਨੇ ਸੋਚਿਆ ਸ਼ਾਇਦ ਸੰਤ ਕਿਸੇ ਗਹਿਰੇ ਧਿਆਨ ਵਿੱਚ ਵਿਅਸਤ ਹਨ।
ਮੈਨੂੰ ਵਿਘਨ ਨਹੀਂ ਪਾਉਣਾ ਚਾਹੀਦਾ। ਰਾਜਾ ਅਤੇ ਉਹਦੇ ਲੋਕ ਇੰਤਜ਼ਾਰ ਕਰਨ ਲੱਗੇ। ਸਵੇਰ ਤੋਂ ਦੁਪਹਿਰ ਹੋ ਗਈ। ਸੂਰਜ ਸਿਰ 'ਤੇ ਆ ਗਿਆ। ਰਾਜੇ ਅਤੇ ਉਸ ਦੇ ਲੋਕਾਂ ਨੂੰ ਭੁੱਖ ਲੱਗਣ ਲੱਗੀ। ਉਦੋਂ ਸੰਤ ਨੇ ਆਪਣੇ ਚੇਲੇ ਨੂੰ ਕਿਹਾ ਕਿ ਜਾਓ, ਰਾਜਾ ਅਤੇ ਉਸ ਦੇ ਲੋਕਾਂ ਨੂੰ ਉਨ੍ਹਾਂ ਦੇ ਹੀ ਲਿਆਂਦੇ ਗਏ ਫਲਾਂ ਅਤੇ ਖਾਣ ਦੇ ਪਦਾਰਥਾਂ ਨਾਲ ਭੋਜਨ ਕਰਵਾਓ। ਸਭ ਨੂੰ ਭੋਜਨ ਕਰਵਾਇਆ ਗਿਆ। ਰਾਜੇ ਨੇ ਸੋਚਿਆ, ਚਲੋ ਹੁਣ ਭੋਜਨ ਤੋਂ ਬਾਅਦ ਸੰਤ ਬਾਹਰ ਆਉਣਗੇ, ਪਰ ਸੰਤ ਬਾਹਰ ਨਹੀਂ ਆਏ। ਧੁੱਪ ਤੇਜ਼ ਹੁੰਦੀ ਗਈ। ਗਰਮੀ ਨਾਲ ਖੜ੍ਹੇ-ਖੜ੍ਹੇ ਰਾਣੀ ਨੂੰ ਚੱਕਰ ਆਉਣ ਲੱਗੇ। ਰਾਜੇ ਨੂੰ ਗੁੱਸਾ ਆਇਆ, ਪਰ ਉਸਨੇ ਸਬਰ ਕੀਤਾ। ਉਸਨੇ ਸਾਰੀਆਂ ਰਾਣੀਆਂ ਨੂੰ ਵਾਪਸ ਮਹਿਲ ਭੇਜ ਦਿੱਤਾ, "ਤੁਸੀਂ ਲੋਕ ਮਹਿਲ ਵਿੱਚ ਜਾ ਕੇ ਆਰਾਮ ਕਰੋ, ਮੈਂ ਇਸ ਸੰਤ ਨੂੰ ਮਿਲ ਕੇ ਹੀ ਵਾਪਸ ਆਵਾਂਗਾ।" ਰਾਣੀਆਂ ਚਲੇ ਗਈਆਂ। ਰਾਜਾ, ਉਸਦੇ ਮੰਤਰੀ ਅਤੇ ਸੈਨਾਪਤੀ ਉਸ ਪੇੜ ਦੇ ਨੀਚੇ ਸੌਂ ਗਏ। ਅਗਲਾ ਦਿਨ ਦੂਜਾ ਦਿਨ ਸ਼ੁਰੂ ਹੋਇਆ। ਰਾਜੇ ਨੇ ਸਵੇਰੇ ਉੱਠਦੇ ਹੀ ਫਿਰ ਤੋਂ ਇੱਕ ਮੰਤਰੀ ਨੂੰ ਸੁਨੇਹਾ ਦੇ ਕੇ ਭੇਜਿਆ ਕਿ ਹੁਣ ਮੈਂ ਤੁਹਾਨੂੰ ਮਿਲਣ ਆ ਸਕਦਾ ਹਾਂ? ਸੰਤ ਨੇ ਫਿਰ ਚੇਲੇ ਦੇ ਰਾਹੀਂ ਉਹੀ ਸੰਦੇਸ਼ ਪਹੁੰਚਾਇਆ, "ਥੋੜ੍ਹਾ ਹੋਰ ਇੰਤਜ਼ਾਰ ਕਰੋ।" ਰਾਜੇ ਦਾ ਧੀਰਜ ਜਵਾਬ ਦੇਣ ਲੱਗਾ ਸੀ, ਪਰ ਉਹ ਅਜੇਏ ਹੋਣ ਦਾ ਵਰਦਾਨ ਖੋਹਣਾ ਨਹੀਂ ਚਾਹੁੰਦਾ ਸੀ। ਉਹ ਇੰਤਜ਼ਾਰ ਕਰਦਾ ਰਿਹਾ। ਪੂਰਾ ਦਿਨ ਬੀਤ ਗਿਆ। ਸ਼ਾਮ ਹੋਣ ਲੱਗੀ। ਰਾਜੇ ਨੇ ਆਪਣੇ ਮੰਤਰੀਆਂ ਅਤੇ ਸੈਨਾਪਤੀਆਂ ਨੂੰ ਕਿਹਾ, "ਤੁਸੀਂ ਵੀ ਵਾਪਸ ਰਾਜਧਾਨੀ ਚਲੇ ਜਾਓ। ਰਾਜ-ਪਾਟ ਸੰਭਾਲੋ, ਮੇਰੀ ਚਿੰਤਾ ਨਾ ਕਰੋ। ਮੈਂ ਇਸ ਸੰਤ ਨੂੰ ਮਿਲੇ ਬਿਨਾਂ ਵਾਪਸ ਨਹੀਂ ਆਵਾਂਗਾ। ਮੈਂ ਸੁਣਿਆ ਹੈ ਕਿ ਇਹ ਜਿਸ ਦੇ ਸਿਰ 'ਤੇ ਹੱਥ ਰੱਖ ਦਿੰਦੇ ਹਨ, ਉਹ ਯੁੱਧ ਵਿੱਚ ਕਦੇ ਨਹੀਂ ਹਾਰਦਾ। ਮੈਂ ਇਹ ਮੌਕਾ ਛੱਡ ਨਹੀਂ ਸਕਦਾ।" ਸਾਰੇ ਮੰਤਰੀ, ਸੈਨਾਪਤੀ ਅਤੇ ਬਚੀ-ਖੁਚੀ ਸੈਨਾ ਵੀ ਚਲੇ ਗਈ। ਹੁਣ ਰਾਜਾ ਉਸ ਝੌਂਪੜੀ ਦੇ ਕੋਲ ਇਕੱਲਾ ਰਹਿ ਗਿਆ। ਉਸ ਦਾ ਰਾਜਾ ਹੋਣ ਦਾ ਸਾਰਾ ਤਾਮਝਾਮ, ਉਸ ਦੀ ਸੈਨਾ, ਉਸ ਦੀਆਂ ਰਾਣੀਆਂ, ਉਸ ਦੇ ਮੰਤਰੀ ਸਭ ਜਾ ਚੁੱਕੇ ਸਨ। ਉਹ ਸਿਰਫ਼ ਇੱਕ ਸਧਾਰਨ ਆਦਮੀ ਦੀ ਤਰ੍ਹਾਂ ਉਸ ਝੌਂਪੜੀ ਤੋਂ ਥੋੜ੍ਹੀ ਦੂਰ ਰੁਕ ਗਿਆ। ਤੀਸਰਾ ਦਿਨ ਰਾਜੇ ਨੇ ਆਪ ਜਾ ਕੇ ਝੌਂਪੜੀ ਦੇ ਬਾਹਰ ਬੈਠੇ ਚੇਲਿਆਂ ਨੂੰ ਪੁੱਛਿਆ, "ਅੱਜ ਮੈਂ ਸੰਤ ਨੂੰ ਕਦੋਂ ਮਿਲ ਸਕਦਾ ਹਾਂ?" ਉਹ ਲਗਭਗ ਗਿੜਗਿੜਾ ਰਿਹਾ ਸੀ। ਸੰਤ ਨੇ ਅੰਦਰੋਂ ਸੰਦੇਸ਼ ਭਿਜਵਾਇਆ, "ਬਸ ਆਪਕੋ ਚਾਰ ਘੰਟੇ ਇੰਤਜ਼ਾਰ ਕਰਨਾ ਹੈ।" ਰਾਜੇ ਨੇ ਕਿਸੇ ਤਰ੍ਹਾਂ ਧੀਰਜ ਰੱਖਿਆ। ਉਸਨੇ ਚਾਰ ਘੰਟੇ ਇੰਤਜ਼ਾਰ ਕੀਤਾ, ਪੱਥਰ 'ਤੇ ਬੈਠਾ ਰਿਹਾ। ਫਿਰ ਚਾਰ ਘੰਟੇ ਬਾਅਦ ਉਸਨੇ ਚੇਲੇ ਨੂੰ ਪੁੱਛਿਆ। ਸੰਤ ਨੇ ਕਹਾਇਆ, "ਬਸ ਦੋ ਘੰਟੇ ਹੋਰ।" ਰਾਜੇ ਨੇ ਦੋ ਘੰਟੇ ਹੋਰ ਇੰਤਜ਼ਾਰ ਕੀਤਾ। ਉਸ ਦਾ ਘਮੰਡ, ਉਸ ਦਾ ਅਹੰਕਾਰ ਸਭ ਕੁਝ ਪਿਘਲ ਰਿਹਾ ਸੀ। ਉਹ ਬਸ ਹੁਣ ਮਿਲਣਾ ਚਾਹੁੰਦਾ ਸੀ। ਉਸਨੇ ਫਿਰ ਪੁੱਛਿਆ। ਸੰਤ ਨੇ ਕਿਹਾ, "ਬਸ ਇੱਕ ਘੰਟਾ ਹੋਰ।" ਇਹ ਸਿਲਸਿਲਾ ਕੁਝ ਘੰਟਿਆਂ ਤੱਕ ਚੱਲਦਾ ਰਿਹਾ। ਜਦੋਂ ਵੀ ਰਾਜਾ ਪੁੱਛਦਾ, ਸੰਤ ਬਸ ਥੋੜ੍ਹਾ ਜਿਹਾ ਹੋਰ ਇੰਤਜ਼ਾਰ ਕਰਨ ਨੂੰ ਕਹਿੰਦੇ। ਸ਼ਾਮ ਹੋਣ ਵਾਲੀ ਸੀ। ਤਿੰਨ ਦਿਨ ਲੰਘ ਚੁੱਕੇ ਸਨ। ਰਾਜੇ ਨੇ ਫਿਰ ਪੁੱਛਿਆ, "ਹੁਣ ਕਿੰਨਾ ਇੰਤਜ਼ਾਰ ਕਰਨਾ ਹੈ?" ਸੰਤ ਨੇ ਕਹਾਇਆ, "ਬਸ ਪੰਜ ਮਿੰਟ ਹੋਰ ਰੁਕੋ, ਰਾਜਨ।" ਪਰ ਰਾਜੇ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਖੜ੍ਹਾ ਹੋਇਆ, ਚੀਖਿਆ, "ਬਸ ਹੁਣ ਮੈਂ ਹੋਰ ਇੰਤਜ਼ਾਰ ਨਹੀਂ ਕਰ ਸਕਦਾ, ਬਹੁਤ ਹੋ ਗਿਆ।" ਚੇਲੇ ਨੇ ਕਿਹਾ, "ਬਸ ਪੰਜ ਮਿੰਟ ਹੋਰ ਰੁਕੋ ਰਾਜਨ, ਗੁਰੂਦੇਵ ਆਉਣ ਹੀ ਵਾਲੇ ਹਨ।" ਪਰ ਰਾਜੇ ਨੇ ਨਹੀਂ ਸੁਣਿਆ। ਇਹ ਕਹਿੰਦੇ ਹੋਏ ਰਾਜਾ ਗੁੱਸੇ 'ਚ ਝੌਂਪੜੀ ਦੇ ਅੰਦਰ ਚਲਿਆ ਗਿਆ। ਉਹ ਸੰਤ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਪਰ ਜਿਵੇਂ ਹੀ ਉਹ ਅੰਦਰ ਗਿਆ, ਜਿਵੇਂ ਹੀ ਉਸ ਦੀ ਨਜ਼ਰ ਉਸ ਤੇਜਸਵੀ ਸਾਧ ਸ਼ਾਂਤ ਬੈਠੇ ਸੰਤ 'ਤੇ ਪਈ। ਉਸ ਦਾ ਸਾਰਾ ਗੁੱਸਾ, ਹੰਕਾਰ ਪਾਣੀ ਦੀ ਤਰ੍ਹਾਂ ਵਹਿ ਗਿਆ। ਉਸ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਸ ਨੇ ਅਜਿਹਾ ਕਿਉਂ ਕੀਤਾ। ਪਰ ਉਹ ਸਿੱਧਾ ਸੰਤ ਦੇ ਚਰਨਾਂ ਵਿੱਚ ਗਿਰ ਗਿਆ। ਉਸ ਨੇ ਸੰਤ ਦੇ ਪੈਰ ਪਕੜ ਲਏ ਅਤੇ ਰੋਣ ਲੱਗਿਆ। ਸੰਤ ਮੁਸਕਰਾਏ। ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਰਾਜੇ ਦੇ ਸਿਰ 'ਤੇ ਹੱਥ ਰੱਖਿਆ। ਰਾਜੇ ਨੇ ਰੋਂਦੇ ਹੋਏ ਪੁੱਛਿਆ, "ਮਹਾਤਮਨ, ਤੁਸੀਂ ਮੇਰੇ ਤੋਂ ਇੰਨਾ ਇੰਤਜ਼ਾਰ ਕਿਉਂ ਕਰਵਾਇਆ? ਮੈਂ ਤਿੰਨ ਦਿਨ ਤੋਂ ਬਾਹਰ ਧੁੱਪ 'ਚ ਖੜ੍ਹਾ ਸੀ। ਤੁਸੀਂ ਮੈਨੂੰ ਇੰਨਾ ਕਸ਼ਟ ਕਿਉਂ ਦਿੱਤਾ?" ਸੰਤ ਸ਼ਾਂਤੀ ਨਾਲ ਮੁਸਕਰਾਏ ਅਤੇ ਬੋਲੇ, "ਰਾਜਨ, ਮੇਰੀ ਇਸ ਝੌਂਪੜੀ ਵਿੱਚ ਤਾਂ ਦਰਵਾਜ਼ਾ ਹੈ ਹੀ ਨਹੀਂ। ਜਦੋਂ ਤੁਸੀਂ ਪਹਿਲੀ ਵਾਰ ਆਏ ਸੀ, ਆਪਣੇ ਪੂਰੇ ਲਾਬ-ਲਸ਼ਕਰ ਦੇ ਨਾਲ, ਉਦੋਂ ਵੀ ਤੁਸੀਂ ਸਿੱਧੇ ਅੰਦਰ ਆ ਸਕਦੇ ਸੀ। ਇਹ ਝੌਂਪੜੀ ਹਮੇਸ਼ਾ ਤੋਂ ਖੁੱਲ੍ਹੀ ਸੀ।" ਰਾਜਾ ਹੈਰਾਨ ਰਹਿ ਗਿਆ। ਉਸ ਨੇ ਨਜ਼ਰ ਉਠਾ ਕੇ ਦੇਖਿਆ, ਝੌਂਪੜੀ ਵਿੱਚ ਸੱਚੀਂ ਹੀ ਕੋਈ ਦਰਵਾਜ਼ਾ ਨਹੀਂ ਸੀ। ਸੰਤ ਬੋਲੇ, "ਰਾਜਨ, ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਸੀ, ਨਾ ਮੈਂ ਤੇ ਨਾ ਮੇਰੇ ਚੇਲਿਆਂ ਨੇ।" ਰਾਜੇ ਨੇ ਪੁੱਛਿਆ, "ਤਾਂ ਫਿਰ ਮੈਨੂੰ ਕਿਸ ਨੇ ਰੋਕਿਆ ਸੀ?" ਸੰਤ ਨੇ ਕਿਹਾ, "ਤੁਹਾਡੇ ਘਮੰਡ ਅਤੇ ਹੰਕਾਰ ਨੇ। ਤੁਸੀਂ ਬਾਹਰ ਖੜ੍ਹੇ ਹੋ ਕੇ ਇੰਤਜ਼ਾਰ ਕਰ ਰਹੇ ਸੀ। ਤੁਸੀਂ ਕੀ ਇੰਤਜ਼ਾਰ ਕਰ ਰਹੇ ਸੀ? ਤੁਸੀਂ ਮੇਰਾ ਇੰਤਜ਼ਾਰ ਨਹੀਂ ਕਰ ਰਹੇ ਸੀ। ਤੁਸੀਂ ਇੰਤਜ਼ਾਰ ਕਰ ਰਹੇ ਸੀ ਕਿ ਮੈਂ, ਇੱਕ ਫ਼ਕੀਰ, ਬਾਹਰ ਆਵਾਂ ਅਤੇ ਤੁਹਾਡਾ, ਇੱਕ ਰਾਜੇ ਦਾ ਸਵਾਗਤ ਕਰਾਂ। ਤੁਸੀਂ ਚਾਹੁੰਦੇ ਸੀ ਕਿ ਮੈਂ ਤੁਹਾਡੀ ਸ਼ਾਨ 'ਚ ਝੁਕਾਂ। ਇਹੀ ਵਜ੍ਹਾ ਹੈ ਕਿ ਜੋ ਕੰਮ ਪਹਿਲੇ ਮਿੰਟ ਵਿੱਚ ਹੀ ਹੋ ਸਕਦਾ ਸੀ, ਉਸ ਨੂੰ ਕਰਨ ਲਈ ਤੁਹਾਨੂੰ ਤਿੰਨ ਦਿਨ ਲੱਗ ਗਏ।" ਦੋਸਤੋ, ਇਹ ਕਹਾਣੀ ਸਿਰਫ ਇੱਕ ਰਾਜਾ ਤੇ ਸੰਤ ਦੀ ਨਹੀਂ ਹੈ। ਰਾਜਾ ਹਾਂ ਅਸੀਂ, ਸੰਤ ਹੈ ਸਾਡਾ ਲਕਸ਼, ਸਾਡਾ ਉਦੇਸ਼, ਸਾਡਾ ਸਕੂਨ, ਸਾਡੀ ਕਾਮਯਾਬੀ, ਸਾਡੀ ਬਿਹਤਰ ਸਿਹਤ, ਸਾਡਾ ਉਹ ਜੀਵਨ ਜੋ ਅਸੀਂ ਜਿਉਣਾ ਚਾਹੁੰਦੇ ਹਾਂ, ਤੇ ਉਹ ਘਮੰਡ ਹੈ ਸਾਡੀ ਪੁਰਾਣੀ ਸੈਲਫ ਆਇਡੈਂਟੀਟੀ, ਸਾਡੀ ਪੁਰਾਣੀ ਪਹਿਚਾਣ, ਸਾਡੀਆਂ ਉਹ ਆਦਤਾਂ, ਉਹ ਸੋਚ ਜਿਸ ਨੂੰ ਅਸੀਂ ਪਕੜ ਕੇ ਬੈਠੇ ਹਾਂ। ਅਸੀਂ ਸਭ ਉਸ ਰਾਜੇ ਦੀ ਤਰ੍ਹਾਂ ਹਾਂ। ਅਸੀਂ ਆਪਣੇ ਪਾਸਟ, ਆਪਣੀਆਂ ਕਮੀਆਂ ਅਤੇ ਆਪਣੀ ਬੇਕਾਰ ਦੀ ਸੋਚ 'ਤੇ ਇੰਨਾ ਯਕੀਨ ਕਰਦੇ ਹਾਂ ਕਿ ਇਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਲਕਸ਼ ਖੁਦ ਸਾਡੇ ਤੱਕ ਚੱਲ ਕੇ ਆਏਗਾ। ਅਸੀਂ ਚਾਹੁੰਦੇ ਹਾਂ ਕਿ ਕਾਮਯਾਬੀ ਸਾਡਾ ਸਵਾਗਤ ਕਰੇ। ਪਰ ਦੁਨੀਆ ਦਾ ਇੱਕ ਕੌੜਾ ਸੱਚ ਹੈ, ਜੇਕਰ ਤੁਸੀਂ ਆਪਣੀ ਸੋਚ, ਆਪਣਾ ਘਮੰਡ, ਆਪਣੀ ਪੁਰਾਣੀ ਪਹਿਚਾਣ ਬਦਲਣ ਲਈ ਤਿਆਰ ਨਹੀਂ ਹੋ, ਤਾਂ ਤੁਹਾਡੇ ਸਾਹਮਣੇ ਜ਼ਿੰਦਗੀ ਨਿਕਲ ਜਾਵੇਗੀ। ਲੋਕ ਤੁਹਾਨੂੰ ਛੱਡ ਕੇ ਚਲੇ ਜਾਣਗੇ, ਠੀਕ ਉਸੇ ਤਰ੍ਹਾਂ ਹੀ ਜਿਵੇਂ ਰਾਣੀ, ਮੰਤਰੀ ਅਤੇ ਸੈਨਾ ਰਾਜੇ ਨੂੰ ਮਜਬੂਰਨ ਛੱਡ ਕੇ ਚਲੇ ਗਏ। ਇਸ ਦੁਨੀਆ ਦਾ ਇਹੀ ਸੱਚ ਹੈ, ਕਿਸੇ ਨੂੰ ਤੁਹਾਡੀ ਚਿੰਤਾ ਨਹੀਂ ਹੋਵੇਗੀ ਜਦੋਂ ਤੱਕ ਤੁਹਾਨੂੰ ਖੁਦ ਦੀ ਚਿੰਤਾ ਨਹੀਂ ਹੋਵੇਗੀ। ਪਰ ਅਸੀਂ ਆਪਣੀ ਪੁਰਾਣੀ ਦਰਦਨਾਕ ਪਹਿਚਾਣ ਨੂੰ ਪਕੜੀ ਕਿਉਂ ਰੱਖਦੇ ਹਾਂ? ਇਹ ਸਭ ਤੋਂ ਵੱਡਾ ਸਵਾਲ ਹੈ। ਜੇਕਰ ਪੁਰਾਣੀਆਂ ਆਦਤਾਂ, ਪੁਰਾਣੀ ਸੋਚ ਸਾਨੂੰ ਇੰਨਾ ਦੁੱਖ ਦਿੰਦੀ ਹੈ, ਤਾਂ ਅਸੀਂ ਉਸ ਨੂੰ ਛੱਡ ਕਿਉਂ ਨਹੀਂ ਸਕਦੇ? ਰਾਜੇ ਨੂੰ ਜਦੋਂ ਇੰਨੀ ਤਕਲੀਫ ਹੋਈ ਤਾਂ ਉਸਨੇ ਆਪਣਾ ਘਮੰਡ ਪਹਿਲਾਂ ਹੀ ਕਿਉਂ ਨਾ ਛੱਡ ਦਿੱਤਾ? ਇਸ ਨੂੰ ਮਨੋਵਿਗਿਆਨ ਵਿੱਚ ਕਹਿੰਦੇ ਹਨ ਆਇਡੈਂਟੀਟੀ ਐਡਿਕਸ਼ਨ, ਜਾਣੀ ਆਪਣੀ ਪਹਿਚਾਣ ਦਾ ਨਸ਼ਾ। ਅਸੀਂ ਸਾਰੇ ਹੁਣ ਆਪਣੀ ਇੱਕ ਕਹਾਣੀ ਦੇ ਆਦੀ ਹੋ ਚੁੱਕੇ ਹਾਂ। ਮੈਂ ਤਾਂ ਅਜਿਹਾ ਹੀ ਹਾਂ, ਮੇਰੀ ਕਿਸਮਤ ਹੀ ਖਰਾਬ ਹੈ, ਮੇਰੇ ਤੋਂ ਨਹੀਂ ਹੋਵੇਗਾ, ਲੋਕ ਮੈਨੂੰ ਪਸੰਦ ਨਹੀਂ ਕਰਦੇ। ਇਹ ਸਭ ਕੀ ਹੈ? ਇਹ ਤੁਹਾਡੀ ਕਹਾਣੀ ਹੈ ਅਤੇ ਤੁਹਾਡਾ ਦਿਮਾਗ ਇਸ ਕਹਾਣੀ ਦਾ ਆਦੀ ਹੋ ਚੁੱਕਿਆ ਹੈ।
ਜੇਮਸ ਕਲੀਅਰ ਆਪਣੀ ਕਿਤਾਬ ਐਟੋਮਿਕ ਹੈਬਿਟਸ ਵਿੱਚ ਕਹਿੰਦੇ ਹਨ ਕਿ ਅਸਲੀ ਬਦਲਾਅ ਆਇਡੈਂਟੀਟੀ ਬੇਸਡ, ਪਹਿਚਾਣ ਆਧਾਰਿਤ ਹੁੰਦਾ ਹੈ। ਰਾਜਾ ਪਰਿਣਾਮ ਚਾਹੁੰਦਾ ਸੀ, ਅਜੈ ਹੋਣ ਦਾ ਵਰਦਾਨ, ਪਰ ਆਪਣੀ ਪਹਿਚਾਣ ਨਹੀਂ ਬਦਲਣਾ ਚਾਹੁੰਦਾ ਸੀ। ਅਸੀਂ ਵੀ ਉਹੀ ਕਰਦੇ ਹਾਂ। ਅਸੀਂ ਅਮੀਰ ਬਣਨਾ ਚਾਹੁੰਦੇ ਹਾਂ, ਪਰ ਆਪਣੀ ਗਰੀਬ ਸੋਚ ਵਾਲੀ ਪਹਿਚਾਣ ਨਹੀਂ ਛੱਡਣਾ ਚਾਹੁੰਦੇ। ਅਸੀਂ ਫਿੱਟ ਹੋਣਾ ਚਾਹੁੰਦੇ ਹਾਂ, ਪਰ ਆਪਣੀ ਆਲਸੀ ਪਹਿਚਾਣ ਨਹੀਂ ਛੱਡਣਾ ਚਾਹੁੰਦੇ। ਕਾਰਲ ਯੁੰਗ ਨੇ ਕਿਹਾ ਸੀ, "What you resist persists", ਯਾਨੀ ਤੁਸੀਂ ਜਿਸ ਚੀਜ਼ ਦਾ ਵਿਰੋਧ ਕੀਤਾ ਹੈ, ਉਹ ਹੋਰ ਮਜ਼ਬੂਤ ਹੋ ਜਾਂਦੀ ਹੈ। ਰਾਜਾ ਵਿਨਮਰ ਹੋਣ ਦਾ ਵਿਰੋਧ ਕਰ ਰਿਹਾ ਸੀ, ਇਸ ਲਈ ਉਸ ਦਾ ਘਮੰਡ ਹੋਰ ਮਜ਼ਬੂਤ ਹੋ ਕੇ ਉਸ ਨੂੰ ਬਾਹਰ ਖੜ੍ਹਾਈ ਖੜ੍ਹਾ ਸੀ। ਕਿਉਂ ਤੁਹਾਡਾ ਦਿਮਾਗ ਹੀ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ? ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਦਲਣਾ ਚਾਹੁੰਦੇ ਹੋ, ਪਰ ਸੱਚ ਇਹ ਹੈ ਕਿ ਤੁਹਾਡਾ ਦਿਮਾਗ ਬਦਲਣਾ ਨਹੀਂ ਚਾਹੁੰਦਾ। ਇਸ ਦੇ ਦੋ ਵਿਗਿਆਨਿਕ ਕਾਰਨ ਹਨ। ਨੰਬਰ ਇੱਕ, ਨਿਊਰਲ ਗਰੁੱਪਸ, ਦਿਮਾਗ ਦੇ ਪੁਰਾਣੇ ਰਸਤੇ। ਤੁਹਾਡੇ ਦਿਮਾਗ ਵਿੱਚ ਹਰ ਸੋਚ, ਹਰ ਆਦਤ ਦਾ ਇੱਕ ਰਸਤਾ ਬਣਿਆ ਹੋਇਆ ਹੈ, ਜਿਸ ਨੂੰ ਨਿਊਰਲ ਪਾਥਵੇ ਕਹਿੰਦੇ ਹਨ। ਜਿਵੇਂ ਹੀ ਕੋਈ ਪਰੇਸ਼ਾਨੀ ਆਉਂਦੀ ਹੈ, ਤੁਹਾਡਾ ਦਿਮਾਗ ਸਭ ਤੋਂ ਪੁਰਾਣੇ ਅਤੇ ਸਭ ਤੋਂ ਮਜ਼ਬੂਤ ਰਸਤੇ 'ਤੇ ਭੱਜਦਾ ਹੈ। ਜੇਕਰ ਤੁਹਾਡੀ ਆਦਤ ਗੁੱਸਾ ਕਰਨ ਦੀ ਹੈ, ਤਾਂ ਤੁਸੀਂ ਗੁੱਸਾ ਹੀ ਕਰੋਗੇ। ਜੇਕਰ ਤੁਹਾਡੀ ਆਦਤ ਕੰਮ ਟਾਲਣ ਦੀ ਹੈ, ਤਾਂ ਤੁਸੀਂ ਕੰਮ ਟਾਲੋਗੇ। ਰਾਜੇ ਦੀ ਨਿਊਰਲ ਗਰੁੱਪ ਸੀ ਹੁਕਮ ਦੇਣਾ ਅਤੇ ਇੰਤਜ਼ਾਰ ਕਰਵਾਉਣਾ। ਉਸ ਦੇ ਦਿਮਾਗ ਵਿੱਚ ਨਿਮਰਤਾ ਨਾਲ ਅੰਦਰ ਜਾਣ ਦਾ ਕੋਈ ਰਸਤਾ ਨਹੀਂ ਸੀ। ਇਸ ਲਈ ਉਹ ਤਿੰਨ ਦਿਨ ਤੱਕ ਆਪਣੇ ਪੁਰਾਣੇ ਰਸਤੇ 'ਤੇ ਹੀ ਅਟਕਿਆ ਰਿਹਾ। ਨੰਬਰ ਦੋ, default mode network D M N, past ਦਾ ਲੂਪ। ਤੁਹਾਡੇ ਦਿਮਾਗ ਵਿੱਚ ਇੱਕ ਸਿਸਟਮ ਹੈ ਜਿਸ ਨੂੰ ਡਿਫਾਲਟ ਮੋਡ ਨੈੱਟਵਰਕ ਕਹਿੰਦੇ ਹਨ। ਜਦੋਂ ਤੁਸੀਂ ਕੋਈ ਕੰਮ ਨਹੀਂ ਕਰ ਰਹੇ ਹੁੰਦੇ, ਤਾਂ ਇਹ ਨੈੱਟਵਰਕ ਚਾਲੂ ਹੋ ਜਾਂਦਾ ਹੈ ਤੇ ਤੁਹਾਡੇ ਪਾਸਟ, ਤੁਹਾਡੀਆਂ ਚਿੰਤਾਵਾਂ, ਤੁਹਾਡੀਆਂ ਅਸਫਲਤਾਵਾਂ ਨੂੰ ਲੂਪ 'ਤੇ ਚਲਾਉਂਦਾ ਰਹਿੰਦਾ ਹੈ। ਇਹ ਉਹੀ ਚੀਜ਼ ਹੈ ਜੋ ਰਾਜੇ ਨੂੰ ਬਾਹਰ ਖੜ੍ਹਾ ਹੋ ਕੇ ਇਹ ਸੋਚਣ ਲਈ ਮਜਬੂਰ ਕਰ ਰਹੀ ਸੀ, ਮੈਂ ਕਿੰਨਾ ਮਹਾਨ ਹਾਂ ਅਤੇ ਇਹ ਸੰਤ ਕਿੰਨਾ ਗਲਤ ਕਰ ਰਿਹਾ ਹੈ। ਆਪ ਤੁਹਾਡਾ ਡੀ ਐਮ ਐਨ ਤੁਹਾਨੂੰ ਤੁਹਾਡੀ ਪੁਰਾਣੀ ਕਹਾਣੀ ਸੁਣਾ-ਸੁਣਾ ਕੇ ਤੁਹਾਨੂੰ ਉਸੇ ਪੁਰਾਣੀ ਪਹਿਚਾਣ ਵਿੱਚ ਕੈਦ ਰੱਖਦਾ ਹੈ। ਮੇਰੀ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ, ਸਾਡੇ ਦਿਮਾਗ ਨੂੰ ਜਾਣਿਆ-ਪਹਿਚਾਣਿਆ ਨਰਕ ਅਪਰਿਚਿਤ ਸਵਰਗ ਤੋਂ ਵਧੀਆ ਲੱਗਦਾ ਹੈ। ਇਹ ਸਭ ਤੋਂ ਵੱਡੀ ਪਹੇਲੀ ਹੈ। ਅਸੀਂ ਇਨਸਾਨ ਅਣਜਾਣੀ ਖੁਸ਼ੀ ਤੋਂ ਜ਼ਿਆਦਾ ਜਾਣੇ-ਪਹਿਚਾਣੇ ਦੁੱਖ, ਪ੍ਰੈਡਿਕਟੇਬਲ ਸਫਰਿੰਗ ਨੂੰ ਚੁਣਦੇ ਹਾਂ। ਰਾਜੇ ਦੇ ਲਈ ਬਾਹਰ ਧੁੱਪ 'ਚ ਖੜ੍ਹੇ ਰਹਿਣਾ, ਬੇਇੱਜ਼ਤ ਹੋਣਾ ਇੱਕ ਜਾਣਿਆ-ਪਹਿਚਾਣਿਆ ਦੁੱਖ ਸੀ, ਪਰ ਝੌਂਪੜੀ ਦੇ ਅੰਦਰ ਜਾਣਾ, ਇੱਕ ਫ਼ਕੀਰ ਦੇ ਸਾਹਮਣੇ ਝੁਕਣਾ, ਇਹ ਇੱਕ ਅਣਜਾਣੀ ਚੀਜ਼ ਸੀ, ਇੱਕ ਅਪਰਿਚਿਤ ਸਵਰਗ ਸੀ, ਜਿਸ ਨਾਲ ਉਸ ਦਾ ਦਿਮਾਗ ਡਰ ਰਿਹਾ ਸੀ। ਟੋਨੀ ਰੌਬਿਨਸ ਇਸ ਨੂੰ ਪੇਨ ਪਲੇਜ਼ਰ ਸਾਈਕਲ ਕਹਿੰਦੇ ਹਨ।
ਸਾਡਾ ਦਿਮਾਗ ਹਰ ਕੰਮ ਕਰਨ ਤੋਂ ਪਹਿਲਾਂ ਬਸ ਇਹ ਸੋਚਦਾ ਹੈ ਕਿ ਇਸ ਵਿੱਚ ਦਰਦ ਜ਼ਿਆਦਾ ਹੈ ਜਾਂ ਆਨੰਦ। ਜਦੋਂ ਤੱਕ ਰਾਜੇ ਨੂੰ ਇੰਤਜ਼ਾਰ ਕਰਨ ਵਿੱਚ, ਰਾਜਾ ਬਣੇ ਰਹਿਣ ਵਿੱਚ, ਸਹੀ ਸਾਬਤ ਹੋਣ ਵਿੱਚ ਥੋੜ੍ਹਾ ਜਿਹਾ ਵੀ ਆਨੰਦ ਆ ਰਿਹਾ ਸੀ, ਉਹ ਖੜ੍ਹਾ ਰਿਹਾ। ਜਿਸ ਪਲ ਇੰਤਜ਼ਾਰ ਦਾ ਦਰਦ ਉਸ ਦੇ ਘਮੰਡ ਦੇ ਆਨੰਦ ਤੋਂ ਜ਼ਿਆਦਾ ਹੋ ਗਿਆ, ਉਹ ਅੰਦਰ ਚਲਿਆ ਗਿਆ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਬਦਲਾਵ ਉਦੋਂ ਹੀ ਲਿਆਉਂਦੇ ਹਾਂ ਜਦੋਂ ਸਾਡਾ ਨਾ ਬਦਲਣ ਦਾ ਦਰਦ ਬਦਲਾਵ ਦੇ ਦਰਦ ਤੋਂ ਜ਼ਿਆਦਾ ਹੋ ਜਾਂਦਾ ਹੈ। ਜਦੋਂ ਤੱਕ ਤੁਸੀਂ ਆਪਣੇ ਮੌਜੂਦਾ ਦੁੱਖ ਨੂੰ ਸਹਿ ਸਕਦੇ ਹੋ, ਤੁਸੀਂ ਨਹੀਂ ਬਦਲੋਗੇ। ਸਾਡੇ 'ਚੋਂ ਜ਼ਿਆਦਾਤਰ ਲੋਕ ਉਸੇ ਰਾਜੇ ਦੀ ਤਰ੍ਹਾਂ ਇੰਤਜ਼ਾਰ ਕਰ ਰਹੇ ਹਨ। ਅਸੀਂ ਉਸ ਨੂੰ ਸਹੀ ਸਮੇਂ ਦਾ ਇੰਤਜ਼ਾਰ ਕਹਿੰਦੇ ਹਾਂ, ਪਰ ਇਹ ਇੰਤਜ਼ਾਰ ਨਹੀਂ ਹੈ, ਇਹ ਕੰਫਰਟ ਐਡਿਕਸ਼ਨ ਲੂਪ ਹੈ। ਯਾਦ ਰੱਖਣਾ, ਕਨਫਿਊਜ਼ਨ ਇੱਕ ਕੰਫਰਟ ਹੈ। ਜਦੋਂ ਤੁਸੀਂ ਕਹਿੰਦੇ ਹੋ, "ਮੈਨੂੰ ਸਮਝ ਨਹੀਂ ਆ ਰਿਹਾ ਕੀ ਕਰਾਂ," ਤਾਂ ਤੁਸੀਂ ਅਸਲ ਵਿੱਚ ਕੁਝ ਨਾ ਕਰਨ ਦਾ ਬਹਾਨਾ ਲੱਭ ਰਹੇ ਹੋ। ਓਵਰਥਿੰਕਿੰਗ ਇੱਕ ਕੰਫਰਟ ਹੈ। ਇਹ ਤੁਹਾਨੂੰ ਮਹਿਸੂਸ ਕਰਵਾਉਂਦੀ ਹੈ ਕਿ ਤੁਸੀਂ ਕੁਝ ਕਰ ਰਹੇ ਹੋ, ਜਦਕਿ ਤੁਸੀਂ ਸਿਰਫ਼ ਸੋਚ ਰਹੇ ਹੋ। ਸ਼ਿਕਾਇਤ ਇੱਕ ਕੰਫਰਟ ਹੈ। ਇਹ ਜ਼ਿੰਮੇਵਾਰੀ ਨੂੰ ਤੁਹਾਡੇ ਤੋਂ ਹਟਾ ਕੇ ਦੂਜਿਆਂ 'ਤੇ ਪਾ ਦਿੰਦੀ ਹੈ। ਇੰਤਜ਼ਾਰ ਸਭ ਤੋਂ ਵੱਡਾ ਕੰਫਰਟ ਹੈ ਜੋ ਧੀਰਜ ਦੇ ਨਕਾਬ ਵਿੱਚ ਛਿਪਿਆ ਹੈ। ਰਾਜਾ ਧੀਰਜ ਨਹੀਂ ਰੱਖ ਰਿਹਾ ਸੀ। ਉਹ ਆਪਣੇ ਕੰਫਰਟ ਜ਼ੋਨ, ਘਮੰਡ ਵਿੱਚ ਖੜ੍ਹਾ ਸੀ। ਅਸਲੀ ਮਿਹਨਤ, ਅਸਲੀ ਕਰਮ ਤਾਂ ਝੌਂਪੜੀ ਦੇ ਅੰਦਰ ਜਾਣ 'ਚ ਸੀ, ਜੋ ਉਸਨੇ ਤਿੰਨ ਦਿਨ ਤੱਕ ਨਹੀਂ ਕੀਤਾ। ਹੁਣ ਇੱਕ ਗੱਲ ਸੁਣ ਕੇ ਤੁਹਾਨੂੰ ਝਟਕਾ ਲੱਗੇਗਾ। ਰਾਜਾ ਬਾਹਰ ਖੜ੍ਹਾ ਕਿਸ ਦਾ ਇੰਤਜ਼ਾਰ ਕਰ ਰਿਹਾ ਸੀ? ਸੰਤ ਦਾ ਨਹੀਂ, ਉਹ ਇੰਤਜ਼ਾਰ ਕਰ ਰਿਹਾ ਸੀ ਕਿ ਉਸ ਦਾ ਅਤੀਤ ਅਤੇ ਉਸ ਦਾ ਭਵਿੱਖ ਉਸ ਨੂੰ ਇਜਾਜ਼ਤ ਦੇਵੇ। ਮਹਾਨ ਦਾਰਸ਼ਨਿਕ ਜੇ ਕ੍ਰਿਸ਼ਨਾਮੂਰਤੀ ਨੇ ਸਾਈਕੋਲੋਜੀਕਲ ਟਾਈਮ ਜਾਣੀ ਕਿ ਮਨੋਵਿਗਿਆਨਿਕ ਸਮੇਂ ਦੀ ਗੱਲ ਕੀਤੀ। ਉਹ ਕਹਿੰਦੇ ਹਨ ਕਿ ਘੜੀ ਦਾ ਸਮਾਂ ਅਸਲੀ ਹੈ, ਪਰ ਮਨ ਦਾ ਸਮਾਂ ਝੂਠਾ ਹੈ। ਇਹ ਮਨ ਦਾ ਸਮਾਂ ਹੀ ਸਾਡਾ ਅਤੀਤ ਅਤੇ ਭਵਿੱਖ ਹੈ। ਰਾਜੇ ਦਾ ਅਤੀਤ ਕੀ ਸੀ? ਮੈਂ ਇੱਕ ਮਹਾਨ ਰਾਜਾ ਹਾਂ। ਰਾਜੇ ਦਾ ਭਵਿੱਖ ਕੀ ਸੀ? ਸੰਤ ਬਾਹਰ ਆ ਕੇ ਮੇਰਾ ਸਵਾਗਤ ਕਰਨਗੇ। ਉਹ ਆਪਣੇ ਅਤੀਤ ਦੀ ਪਹਿਚਾਣ ਅਤੇ ਭਵਿੱਖ ਦੀ ਉਮੀਦ, ਇਹਨਾਂ ਦੋ ਵਿਚਾਰਾਂ ਦੇ ਵਿੱਚ ਫਸ ਕੇ ਵਰਤਮਾਨ ਦਾ ਕਰਮ ਨਹੀਂ ਕਰ ਪਾ ਰਿਹਾ ਸੀ। ਵਰਤਮਾਨ ਕੀ ਸੀ? ਵਰਤਮਾਨ ਸੀ ਇੱਕ ਖੁੱਲ੍ਹੀ ਹੋਈ ਝੌਂਪੜੀ। ਐਕਹਾਰਟ ਟੋਲੇ ਇਸ ਨੂੰ ਦਾ ਪਾਵਰ ਆਫ ਨਾਓ 'ਚ ਕਹਿੰਦੇ ਹਨ, ਸੰਤ ਵਰਤਮਾਨ ਵਿੱਚ ਸਨ, ਰਾਜਾ ਸਮੇਂ 'ਚ ਫਸਿਆ ਹੋਇਆ ਸੀ। ਯਾਦ ਰੱਖਣਾ, ਰਾਜਾ ਸੰਤ ਤੋਂ ਨਹੀਂ, ਆਪਣੇ ਹੀ ਮਨ ਦੇ ਸਮੇਂ ਤੋਂ ਹਾਰ ਰਿਹਾ ਸੀ। ਤੁਹਾਡਾ ਅਤੀਤ ਅਤੇ ਤੁਹਾਡਾ ਭਵਿੱਖ ਹੀ ਤੁਹਾਨੂੰ ਕਰਮ ਕਰਨ ਤੋਂ ਰੋਕ ਰਿਹਾ ਹੈ। ਜਿਵੇਂ ਹੀ ਤੁਸੀਂ ਹੁਣ ਵਿੱਚ ਆਉਂਦੇ ਹੋ, ਝੌਂਪੜੀ ਦਾ ਦਰਵਾਜ਼ਾ, ਜੋ ਹੈ, ਹੈ ਹੀ ਨਹੀਂ, ਖੁੱਲ੍ਹ ਜਾਂਦਾ ਹੈ। ਤੁਹਾਨੂੰ ਇੱਕ ਹੋਰ ਗੱਲ ਸਮਝਣ ਦੀ ਜ਼ਰੂਰਤ ਹੈ। ਕਿਉਂ ਅਸੀਂ ਕਾਮਯਾਬੀ ਦੇ ਕੋਲ ਪਹੁੰਚ ਕੇ ਖੁਦ ਨੂੰ ਬਰਬਾਦ ਕਰ ਲੈਂਦੇ ਹਾਂ? ਕੀ ਤੁਸੀਂ ਧਿਆਨ ਦਿੱਤਾ, ਰਾਜੇ ਨੇ ਤਿੰਨ ਦਿਨ ਇੰਤਜ਼ਾਰ ਕੀਤਾ। ਜਦੋਂ ਸੰਤ ਨੇ ਕਹਾਇਆ, "ਬਸ ਪੰਜ ਮਿੰਟ ਹੋਰ," ਉਦੋਂ ਰਾਜੇ ਦਾ ਸਬਰ ਟੁੱਟ ਗਿਆ। ਕਿਉਂ?
ਜਦੋਂ ਤਿੰਨ ਦਿਨ ਕੱਢ ਦਿੱਤੇ ਤਾਂ ਪੰਜ ਮਿੰਟ ਕਿਉਂ ਨਹੀਂ? ਇਸ ਨੂੰ ਕਹਿੰਦੇ ਹਨ ਦਾ ਅਪਰ ਲਿਮਿਟ ਪ੍ਰੋਬਲਮ। ਗੇ ਹੈਨਰਿਕਸ ਆਪਣੀ ਕਿਤਾਬ ਬਿਗ ਲੀਪ ਵਿੱਚ ਦੱਸਦੇ ਹਨ ਕਿ ਸਾਡੇ ਸਭ ਦੇ ਅੰਦਰ ਖੁਸ਼ੀ ਅਤੇ ਸਫਲਤਾ ਦਾ ਇੱਕ ਥਰਮੋਸਟੇਟ ਸੈੱਟ ਹੁੰਦਾ ਹੈ। ਜਿਵੇਂ ਹੀ ਸਾਡੀ ਕਾਮਯਾਬੀ ਜਾਂ ਸਾਡੀ ਖੁਸ਼ੀ ਉਸ ਲਿਮਿਟ ਤੋਂ ਉੱਪਰ ਜਾਣ ਲੱਗਦੀ ਹੈ, ਅਸੀਂ ਖੁਦ ਨੂੰ ਸੈਲਫ-ਸੈਬੋਟਾਜ ਯਾਨੀ ਆਤਮ-ਵਿਨਾਸ਼ ਕਰ ਲੈਂਦੇ ਹਾਂ। ਅਸੀਂ ਖੁਦ ਹੀ ਆਪਣਾ ਖੇਲ ਵਿਗਾੜ ਲੈਂਦੇ ਹਾਂ। ਕਿਉਂ? ਕਿਉਂਕਿ ਸਾਡਾ ਅਵਚੇਤਨ ਮਨ ਮੰਨਦਾ ਹੈ ਕਿ ਅਸੀਂ ਇੰਨੀ ਖੁਸ਼ੀ ਜਾਂ ਇੰਨੀ ਸਫਲਤਾ ਡਿਜ਼ਰਵ ਨਹੀਂ ਕਰਦੇ। ਰਾਜਾ ਸਫਲਤਾ ਦੇ ਬਿਲਕੁਲ ਨੇੜੇ ਸੀ, ਬਸ ਪੰਜ ਮਿੰਟ ਦੂਰ। ਉਦੋਂ ਹੀ ਉਸ ਦੇ ਦਿਮਾਗ ਨੇ ਉਸ ਨੂੰ ਸਬੋਟਾਜ ਕੀਤਾ। ਜੇਕਰ ਰਾਜਾ ਉਸ ਵਕਤ ਸੱਚ ਵਿੱਚ ਵਾਪਸ ਚਲਾ ਜਾਂਦਾ ਤਾਂ ਉਹ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਾਮਯਾਬੀ ਤੋਂ ਰਹਿ ਜਾਂਦਾ। ਤੁਹਾਡਾ ਦਿਮਾਗ ਵੀ ਇਹੀ ਕਰਦਾ ਹੈ। ਜਦੋਂ ਤੁਸੀਂ ਆਪਣੀ ਡਾਈਟ ਦੇ ਦਸਵੇਂ ਦਿਨ 'ਤੇ ਹੁੰਦੇ ਹੋ, ਜਦੋਂ ਤੁਸੀਂ ਆਪਣੇ ਪ੍ਰੋਜੈਕਟ ਦੇ ਆਖਰੀ ਭਾਗ 'ਤੇ ਹੁੰਦੇ ਹੋ, ਉਦੋਂ ਹੀ ਤੁਹਾਡਾ ਦਿਮਾਗ ਕਹਿੰਦਾ ਹੈ, "ਛੱਡੋ ਯਾਰ, ਬਹੁਤ ਹੋ ਗਿਆ।" ਇਹ ਅਪਰ ਲਿਮਿਟ ਪ੍ਰੋਬਲਮ ਹੈ। ਇਹ ਉਹ ਆਵਾਜ਼ ਹੈ ਜੋ ਤੁਹਾਨੂੰ ਜਿੱਤਣ ਤੋਂ ਠੀਕ ਪਹਿਲਾਂ ਰੋਕ ਦਿੰਦੀ ਹੈ। ਹੁਣ ਕੁਝ ਕੌੜੀਆਂ ਗੱਲਾਂ। ਇਹ ਗੱਲਾਂ ਸ਼ਾਇਦ ਤੁਹਾਨੂੰ ਚੰਗੀਆਂ ਨਾ ਲੱਗਣ, ਪਰ ਇਹੀ ਸੱਚ ਹੈ। ਨੰਬਰ ਇੱਕ, ਤੁਹਾਡਾ ਦਰਦ ਤੁਹਾਡੀ ਆਦਤ ਬਣ ਚੁੱਕਿਆ ਹੈ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਦੁੱਖ ਤੋਂ ਪਰੇਸ਼ਾਨ ਹੋ। ਨਹੀਂ, ਤੁਹਾਨੂੰ ਉਸ ਦੁੱਖ ਦੀ ਆਦਤ ਪੈ ਚੁੱਕੀ ਹੈ। ਤੁਹਾਨੂੰ ਤੁਹਾਡੀ ਸੰਘਰਸ਼ ਵਾਲੀ ਕਹਾਣੀ ਸੁਣਾਉਣ ਵਿੱਚ ਮਜ਼ਾ ਆਉਣ ਲੱਗਿਆ ਹੈ। ਸਹਾਨੁਭੂਤੀ ਇੱਕ ਡਰੱਗ ਹੈ ਅਤੇ ਤੁਸੀਂ ਉਸ ਦੀ ਆਦਤ ਪਾ ਚੁੱਕੇ ਹੋ। ਨੰਬਰ ਦੋ, ਤੁਸੀਂ ਬਦਲਾਅ ਚਾਹੁੰਦੇ ਹੋ ਪਰ ਝਟਕਾ ਨਹੀਂ ਚਾਹੁੰਦੇ। ਤੁਸੀਂ ਚਾਹੁੰਦੇ ਹੋ ਕਿ ਸਭ ਕੁਝ ਆਰਾਮ ਨਾਲ ਬਦਲ ਜਾਵੇ। ਤੁਸੀਂ ਰਾਜੇ ਦੀ ਤਰ੍ਹਾਂ ਚਾਹੁੰਦੇ ਹੋ ਕਿ ਸੰਤ ਬਾਹਰ ਆ ਕੇ ਤੁਹਾਡਾ ਹੱਥ ਫੜ ਕੇ ਅੰਦਰ ਲੈ ਜਾਵੇ। ਪਰ ਬਦਲਾਅ ਇੱਕ ਝਟਕਾ ਹੁੰਦਾ ਹੈ। ਇਹ ਇੱਕ ਈਗੋ ਡੈਥ ਹੁੰਦੀ ਹੈ। ਇਹ ਪੁਰਾਣੀ ਪਹਿਚਾਣ ਦੀ ਮੌਤ ਹੁੰਦੀ ਹੈ ਤੇ ਤੁਸੀਂ ਮੌਤ ਤੋਂ ਡਰਦੇ ਹੋ। ਨੰਬਰ ਤਿੰਨ, ਦੁਨੀਆ ਤੁਹਾਡਾ ਦਰਦ ਨਹੀਂ ਸਮਝੇਗੀ, ਸਿਰਫ਼ ਉਸ ਦਾ ਸਿੱਟਾ ਦੇਖੇਗੀ। ਤੁਸੀਂ ਰਾਜੇ ਦੀ ਤਰ੍ਹਾਂ ਤਿੰਨ ਦਿਨ ਜਾਂ ਤਿੰਨ ਸਾਲ ਜਾਂ ਦਸ ਸਾਲ ਬਾਹਰ ਖੜ੍ਹੇ ਰਹਿ ਕੇ ਰੋਂਦੇ ਰਹੋ ਕਿ ਮੇਰੇ ਨਾਲ ਕਿੰਨਾ ਬੁਰਾ ਹੋਇਆ, ਮੇਰੀ ਕਿੰਨੀ ਬੇਇੱਜ਼ਤੀ ਹੋਈ। ਕਿਸੇ ਨੂੰ ਫਰਕ ਨਹੀਂ ਪੈਂਦਾ। ਦੁਨੀਆ ਨੂੰ ਸਿਰਫ਼ ਇਹ ਦਿਖੇਗਾ ਕਿ ਕੀ ਤੁਸੀਂ ਸੰਤ ਨੂੰ ਮਿਲੇ, ਕੀ ਤੁਹਾਨੂੰ ਸਿੱਟਾ ਮਿਲਿਆ। ਤੁਹਾਡਾ ਸੰਘਰਸ਼ ਤੁਹਾਡੀ ਨਿੱਜੀ ਕਹਾਣੀ ਹੈ, ਦੁਨੀਆ ਦੇ ਲਈ ਨਹੀਂ। ਤਾਂ ਸਵਾਲ ਇਹ ਹੈ ਕਿ ਉਸ ਰਾਜੇ ਦੀ ਤਰ੍ਹਾਂ ਆਪਣੀ ਪੁਰਾਣੀ ਪਹਿਚਾਣ ਨੂੰ ਕਿਵੇਂ ਛੱਡੀਏ ਅਤੇ ਝੌਂਪੜੀ ਦੇ ਅੰਦਰ ਲਕਸ਼ ਤੱਕ ਕਿਵੇਂ ਪਹੁੰਚੀਏ। ਇਹ ਚਾਰ ਕਦਮ ਹਨ। ਇਹ ਸਿਰਫ਼ ਗੱਲਾਂ ਨਹੀਂ ਹਨ, ਇਹ ਉਹ ਕਰਮ ਹੈ ਜੋ ਤੁਸੀਂ ਹੁਣੇ ਸ਼ੁਰੂ ਕਰਨਾ ਹੈ। ਸਟੈਪ ਇੱਕ, ਸਮਰੱਥ ਦਾ ਇੰਤਜ਼ਾਰ ਨਾ ਕਰੋ, ਹੁਣੇ ਨਿਰਣਾ ਕਰੋ। ਰਾਜਾ ਤਿੰਨ ਦਿਨ ਤੱਕ ਇੰਤਜ਼ਾਰ ਇਜਾਜ਼ਤ ਇਜਾਜ਼ਤ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਸਹੀ ਮਹੂਰਤ ਦਾ ਇੰਤਜ਼ਾਰ ਕਰ ਰਿਹਾ ਸੀ। ਸਵਾਮੀ ਵਿਵੇਕਾਨੰਦ ਕਹਿੰਦੇ ਹਨ, ਜਦੋਂ ਤੁਸੀਂ ਡਿਸਾਈਡ ਕਰ ਲੈਂਦੇ ਹੋ ਕਿ ਮੈਂ ਇਹ ਕਰਾਂਗਾ, ਇਸ ਪ੍ਰਕਾਰ ਕਰਾਂਗਾ, ਤਾਂ ਸ਼ਕਤੀ, ਸਾਹਸ, ਸਭ ਪ੍ਰਗਟ ਹੋ ਜਾਂਦੇ ਹਨ। ਅਸਲੀ ਸ਼ਕਤੀ ਕੰਮ ਕਰਨ ਵਿੱਚ ਨਹੀਂ ਹੈ, ਨਿਰਣਾ ਲੈਣ ਵਿੱਚ ਹੈ। ਜਿਸ ਪਲ ਰਾਜੇ ਨੇ ਨਿਰਣਾ ਲਿਆ ਕਿ ਮੈਂ ਹੁਣ ਹੋਰ ਇੰਤਜ਼ਾਰ ਨਹੀਂ ਕਰ ਸਕਦਾ, ਉਸੇ ਵਕਤ ਉਸ ਨੂੰ ਅੰਦਰ ਜਾਣ ਦੀ ਸ਼ਕਤੀ ਮਿਲ ਗਈ। ਤੁਸੀਂ ਕਿਸ ਦਾ ਇੰਤਜ਼ਾਰ ਕਰ ਰਹੇ ਹੋ? ਪੈਸੇ ਆਉਣ ਦਾ, ਮੂਡ ਬਣਨ ਦਾ? ਇਹ ਸਭ ਬਹਾਨੇ ਹਨ। ਸਵਾਮੀ ਵਿਵੇਕਾਨੰਦ ਕਹਿੰਦੇ ਹਨ, ਬ੍ਰਹਿਮੰਡ ਦੀ ਸਾਰੀ ਤਾਕਤ ਅਤੇ ਸਹਾਰਾ ਸਭ ਤੁਹਾਡੇ ਪਿੱਛੇ ਹੈ। ਇਹ ਸਭ ਹੁਣੇ ਇਸੇ ਪ੍ਰੈਜ਼ੈਂਟ ਮੂਮੈਂਟ ਵਿੱਚ ਹੈ। ਇਸ ਲਈ ਬੇਝਿਜਕ ਡਿਸਾਈਡ ਕਰੋ ਕਿ ਤੁਸੀਂ ਕਰਨਾ ਕੀ ਹੈ। ਸਟੈਪ ਦੋ, ਵੱਡੀ ਕੋਸ਼ਿਸ਼ ਤੇ ਵਿਸ਼ਵਾਸ ਰੱਖੋ। ਡਰ ਕੇ ਕਰਮ ਨਾ ਕਰੋ। ਰਾਜੇ ਨੇ ਪਹਿਲਾਂ ਮੰਤਰੀ ਨੂੰ ਭੇਜਿਆ, ਇਹ ਛੋਟੀ ਕੋਸ਼ਿਸ਼ ਸੀ। ਫਿਰ ਉਹ ਖੁਦ ਇੰਤਜ਼ਾਰ ਕਰਨ ਲੱਗਿਆ। ਇਹ ਡਰ ਦਾ ਕਰਮ ਸੀ। ਉਸ ਨੂੰ ਡਰ ਸੀ ਕਿ ਕਿਤੇ ਸੰਤ ਉਸ ਦੀ ਬੇਇੱਜ਼ਤੀ ਨਾ ਕਰ ਦੇਵੇ। ਰੂਮੀ ਨੇ ਕਿਹਾ ਹੈ ਕਿ ਡਰਦੇ ਕਰਮ ਨਾ ਕਰੋ, ਛੋਟੀ ਕੋਸ਼ਿਸ਼ ਨਾ ਕਰੋ। ਤੁਸੀਂ ਚੱਲਦੇ ਫਿਰਦੇ ਬ੍ਰਹਿਮੰਡ ਹੋ। ਜਦੋਂ ਤੁਸੀਂ ਸ਼ੁਰੂ ਕਰਦੇ ਹੋ ਤਾਂ ਵੱਡੇ ਕਦਮ ਲਵੋ। ਸਵਾਮੀ ਵਿਵੇਕਾਨੰਦ ਕਹਿੰਦੇ ਹਨ, ਬ੍ਰਹਿਮੰਡ 'ਚ ਅਜਿਹੀ ਕੋਈ ਸ਼ਕਤੀ ਨਹੀਂ ਹੈ ਜੋ ਤੁਹਾਡੇ ਕਰਮਾਂ ਦੇ ਫਲ ਨੂੰ ਰੋਕ ਸਕੇ। ਇਸ ਲਈ ਇਰੀਟੇਸ਼ਨ ਅਤੇ ਗੁੱਸੇ ਵਿੱਚ ਆਪਣੀ ਊਰਜਾ ਖਰਾਬ ਨਾ ਕਰੋ। ਨਿਸ਼ਚਿਤ ਹੋ ਕੇ ਕਰਮ ਕਰੋ। ਵਿਸ਼ਵਾਸ ਕਰੋ ਕਿ ਤੂੰ ਮਹਾਨ ਕਰਮ ਕਰਨ ਦੇ ਲਈ ਪੈਦਾ ਹੋਇਆ ਹੈ। ਕੋਈ ਕਰਮ ਖਾਲੀ ਨਹੀਂ ਜਾਂਦਾ। ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਬਿਨਾਂ ਘਮੰਡ ਦੇ, ਬਿਨਾਂ ਡਰ ਦੇ ਕੰਮ ਕਰਦੇ ਹੋ ਤਾਂ ਉਸ ਦਾ ਫਲ ਮਿਲਣਾ ਤੈਅ ਹੈ। ਸਟੈਪ ਤਿੰਨ, ਹਰ ਦਿਨ ਨਵੀਂ ਸ਼ੁਰੂਆਤ ਕਰੋ। ਗੌਤਮ ਬੁੱਧ ਕਹਿੰਦੇ ਹਨ ਕਿ ਹਰ ਸਵੇਰੇ ਅਸੀਂ ਨਵਾਂ ਜਨਮ ਲੈਂਦੇ ਹਾਂ, ਯਾਨੀ ਅੱਜ ਜੋ ਅਸੀਂ ਕਰਦੇ ਹਾਂ ਉਹੀ ਸਭ ਤੋਂ ਜ਼ਿਆਦਾ ਮਾਇਨੇ ਰੱਖਦਾ ਹੈ। ਰਾਜਾ ਆਪਣੇ ਕੱਲ੍ਹ ਅਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਫਸਿਆ ਸੀ। ਉਹ ਅੱਜ ਨੂੰ ਭੁੱਲ ਗਿਆ ਸੀ। ਕੱਲ੍ਹ ਤੁਹਾਡੇ ਤੋਂ ਕੀ ਗਲਤੀ ਹੋਈ, ਕੱਲ੍ਹ ਤੁਸੀਂ ਕਿੰਨੇ ਆਲਸੀ ਸੀ, ਕੱਲ੍ਹ ਤੁਸੀਂ ਕਿੰਨੇ ਅਸਫਲ ਸੀ, ਉਸ ਨੂੰ ਭੁੱਲ ਜਾਓ। ਉਹ ਤੁਸੀਂ ਮਰ ਚੁੱਕੇ ਹੋ। ਅੱਜ ਇੱਕ ਨਵਾਂ ਜਨਮ ਹੈ। ਡਾਕਟਰ ਬਰੂਸ ਲਿਪਟਨ ਦੀ ਬਾਇਓਲੋਜੀ ਆਫ ਬਿਲੀਫ ਦੱਸਦੀ ਹੈ ਕਿ ਤੁਹਾਡੀ ਸੋਚ ਤੁਹਾਡੇ ਸੈੱਲਸ ਨੂੰ ਬਦਲ ਸਕਦੀ ਹੈ। ਅੱਜ ਇਹ ਵਿਸ਼ਵਾਸ ਕਰੋ ਕਿ ਤੁਸੀਂ ਉਹ ਇਨਸਾਨ ਹੋ ਜੋ ਆਪਣਾ ਲਕਸ਼ ਪਾ ਚੁੱਕਿਆ ਹੈ। ਸਟੈਪ ਚਾਰ, ਆਪਣੀ ਫਿਊਚਰ ਸੈਲਫ, ਭਵਿੱਖ ਭਵਿੱਖ ਦੀ ਪਹਿਚਾਣ ਤੋਂ ਨਾ ਡਰੋ। ਅਸੀਂ ਸਭ ਆਪਣੀ ਫਿਊਚਰ ਸੈਲਫ ਤੋਂ ਡਰਦੇ ਹਾਂ। ਉਹ ਇਨਸਾਨ ਜੋ ਕਾਮਯਾਬ ਹੈ, ਜੋ ਖੁਸ਼ ਹੈ, ਫਿੱਟ ਹੈ, ਉਹ ਸਾਨੂੰ ਇੱਕ ਅਜਨਬੀ ਲੱਗਦਾ ਹੈ। ਰਾਜਾ ਬਿਨਮਰ ਰਾਜੇ ਦੀ ਪਹਿਚਾਣ ਤੋਂ ਡਰ ਰਿਹਾ ਸੀ। ਉਸ ਨੂੰ ਘਮੰਡੀ ਰਾਜੇ ਦੀ ਪਹਿਚਾਣ ਆਪਣੀ ਲੱਗਦੀ ਸੀ। ਯਾਦ ਰੱਖੀਏ, ਤੁਹਾਡੇ ਭਵਿੱਖ ਦੇ ਤੁਸੀਂ ਉਦੋਂ ਤੱਕ ਅਜਨਬੀ ਹੋ ਜਦੋਂ ਤੱਕ ਤੁਸੀਂ ਉਸ ਨੂੰ ਕਰਮ ਦੇ ਦੁਆਰਾ ਮਿਲ ਨਹੀਂ ਲੈਂਦੇ। ਉਸ ਅਜਨਬੀ ਨੂੰ ਮਿਲਣ ਦੇ ਲਈ ਪਹਿਲਾ ਕਦਮ ਉਠਾਓ। ਉਹ ਝੌਂਪੜੀ ਦਾ ਦਰਵਾਜ਼ਾ ਜੋ ਹੈ ਹੀ ਨਹੀਂ, ਪਾਰ ਕਰੋ। ਕਹਾਣੀ ਦੇ ਅੰਤ ਵਿੱਚ ਤੁਹਾਨੂੰ ਇੱਕ ਗੱਲ ਸਮਝਣੀ ਹੋਵੇਗੀ। ਰਾਜੇ ਨੂੰ ਸੰਤ ਨੇ ਨਹੀਂ ਰੋਕਿਆ ਹੋਇਆ ਸੀ। ਰਾਜੇ ਨੂੰ ਉਸਦੇ ਮੰਤਰੀਆਂ ਨੇ ਨਹੀਂ ਰੋਕਿਆ ਹੋਇਆ ਸੀ। ਉਸ ਨੂੰ ਉਸ ਦੀਆਂ ਆਦਤਾਂ, ਉਸ ਦਾ ਹੀ ਘਮੰਡ, ਉਸ ਦੀ ਪੁਰਾਣੀ ਪਹਿਚਾਣ ਰੋਕ ਰਹੀ ਸੀ। ਉਹ ਤਿੰਨ ਦਿਨ ਦਾ ਇੰਤਜ਼ਾਰ, ਉਹ ਤਿੰਨ ਦਿਨ ਨਹੀਂ ਸਨ। ਉਹ ਤੁਹਾਡੇ ਬੀਤੇ ਹੋਏ ਤਿੰਨ ਸਾਲ ਹੋ ਸਕਦੇ ਹਨ, ਤੁਹਾਡੇ ਦਸ ਸਾਲ ਹੋ ਸਕਦੇ ਹਨ, ਤੁਹਾਡੀ ਪੂਰੀ ਜ਼ਿੰਦਗੀ ਹੋ ਸਕਦੀ ਹੈ ਜੋ ਤੁਸੀਂ ਸਹੀ ਸਮੇਂ ਦੇ ਇੰਤਜ਼ਾਰ 'ਚ ਬਾਹਰ ਖੜ੍ਹੇ ਹੋ ਕੇ ਬਿਤਾ ਦਿੱਤੀ।
ਅਤੇ ਉਹ ਅਖੀਰੀ ਪੰਜ ਮਿੰਟ, ਸੰਤ ਨੇ ਕਿਹਾ, "ਬਸ ਪੰਜ ਮਿੰਟ ਹੋਰ ਰੁਕੋ।" ਰਾਜਾ ਉਹਨਾਂ ਪੰਜ ਮਿੰਟਾਂ 'ਚ ਟੁੱਟ ਗਿਆ। ਉਹ ਪੰਜ ਮਿੰਟ ਕੀ ਸਨ? ਉਹ ਪੰਜ ਮਿੰਟ ਤੁਹਾਡੀ ਜ਼ਿੰਦਗੀ ਦੇ ਉਹ ਪੰਜ ਸਾਲ ਹਨ ਜੋ ਤੁਸੀਂ ਬਰਬਾਦ ਕਰ ਰਹੇ ਹੋ, ਇਹ ਸੋਚਦੇ ਹੋਏ ਕਿ ਕੋਈ ਆਏਗਾ, ਦਰਵਾਜ਼ਾ ਖੋਲ੍ਹੇਗਾ, ਕੋਈ ਤੁਹਾਡੀ ਮਦਦ ਕਰੇਗਾ। ਕੋਈ ਨਹੀਂ ਆ ਰਿਹਾ। ਕੋਈ ਚਮਤਕਾਰ ਨਹੀਂ ਹੋਵੇਗਾ। ਉਹ ਸੰਤ ਤੁਹਾਡਾ ਲਕਸ਼ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਉਹ ਹਮੇਸ਼ਾ ਤੋਂ ਉੱਥੇ ਹੀ ਸੀ, ਦਰਵਾਜ਼ਾ ਹੈ ਹੀ ਨਹੀਂ। ਜਿਸ ਚੀਜ਼ ਨੂੰ ਤੁਸੀਂ ਰੁਕਾਵਟ ਸਮਝ ਰਹੇ ਹੋ, ਉਹ ਸਿਰਫ਼ ਤੁਹਾਡੇ ਦਿਮਾਗ ਦਾ ਵਹਿਮ ਹੈ। ਉਹ ਤੁਹਾਡਾ ਘਮੰਡ ਹੈ। ਉਹ ਤੁਹਾਡੀ ਆਇਡੈਂਟੀਟੀ ਹੈ। ਉੱਠੋ, ਉਸ ਘਮੰਡ ਨੂੰ ਤੋੜੋ, ਉਸ ਪੁਰਾਣੀ ਪਹਿਚਾਣ ਨੂੰ ਜਲਾ ਦੇਵੋ। ਬਸ ਅੰਦਰ ਆ ਜਾਓ। ਇਹ ਗੱਲਾਂ ਹਰ ਕਿਸੇ ਦੇ ਲਈ ਨਹੀਂ ਹਨ। ਇਹ ਸਿਰਫ਼ ਉਹਨਾਂ ਲੋਕਾਂ ਲਈ ਹਨ ਜੋ ਸਮਝ ਚੁੱਕੇ ਹਨ ਕਿ ਉਹਨਾਂ ਦੀ ਜ਼ਿੰਦਗੀ ਦੀ ਰੁਕਾਵਟ ਕੋਈ ਹੋਰ ਨਹੀਂ, ਉਹ ਖੁਦ ਹੈ। ਇਹ ਗੱਲਾਂ ਸਿਰਫ਼
ਉਹਨਾਂ ਲੋਕਾਂ ਦੇ ਲਈ ਹਨ ਜੋ ਆਪਣੀ ਪੁਰਾਣੀ ਪਹਿਚਾਣ ਨੂੰ ਜਲਾਉਣ ਲਈ ਤਿਆਰ ਹਨ, ਜੋ ਰਾਜਾ ਬਣ ਕੇ ਬਾਹਰ ਇੰਤਜ਼ਾਰ ਨਹੀਂ ਕਰਨਾ ਚਾਹੁੰਦੇ, ਬਲਕਿ ਸਾਧਕ ਬਣ ਕੇ ਝੌਂਪੜੀ ਦੇ ਅੰਦਰ ਆਉਣਾ ਚਾਹੁੰਦੇ ਹਨ। ਜੇਕਰ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ, ਤਾਂ ਤੁਸੀਂ ਅਜਨਬੀ ਨਹੀਂ ਹੋ। ਧੰਨਵਾਦ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।